THE PUNJAB TALKS channel ਦੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦਾ ਇਹ ਐਪੀਸੋਡ ਸਮਰਪਿਤ ਹੈ ਬੜੀ ਸ਼ਰਧਾ ਤੇ ਸਤਿਕਾਰ ਨਾਲ ਦੁਖੀ, ਮਜ਼ਲੂਮ ਤੇ ਨਿਆਸਰੇ ਲੋਕਾਂ ਦੇ ਮਸੀਹਾ ਵਜੋਂ ਜਾਣੇ ਜਾਂਦੇ ਮਹਾਨ ਤਪਸਵੀ, ਤਿਆਗੀ ਤੇ ਰਾਜਯੋਗੀ ਸਵਰਗੀ ਭਗਤ ਪੂਰਨ ਸਿੰਘ ਜੀ ਨੂੰ। ਭਗਤ ਪੂਰਨ ਸਿੰਘ ਜੀ ਆਪਣੇ ਨਾਂ ਦੇ ਅਨੁਸਾਰ ਸਹੀ ਅਰਥਾਂ ਵਿੱਚ ਇੱਕ ਸੰਪੂਰਨ ਤੇ ਪਰਮ ਮਨੁੱਖ ਸਨ। ਜਿੰਨੀ ਸੇਵਾ ਨਿਰਾਸਿਆਂ ਦੀ, ਲੋੜਵੰਦਾਂ ਦੀ, ਮੁਥਾਜਾਂ ਦੀ, ਗਰੀਬਾਂ ਦੀ, ਨਿਆਸਰਿਆਂ ਦੀ ਉਹਨਾਂ ਨਾਲ ਕੀਤੀ ਔਰ ਜਿੰਨੀ ਸਮਰਪਣ ਦੀ ਭਾਵਨਾ ਨਾਲ ਕੀਤੀ, ਜਿੰਨੀ ਨਿਸ਼ਕਾਮ ਸੇਵਾ ਕੀਤੀ, ਉਹਨੂੰ ਲਫ਼ਜ਼ਾਂ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਲ ਹੈ। ਲਫ਼ਜ਼ ਥੋੜ੍ਹੇ ਪੈਂਦੇ ਨੇ। ਗੁਰਬਾਣੀ ਦੀ ਇੱਕ ਤੁਕ ਹੈ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਯਾਨੀ ਜਿਹੜਾ ਵਿਅਕਤੀ ਨਿੱਜ ਤੋਂ ਉੱਪਰ ਉੱਠ ਕੇ ਕਿਸੇ ਵੀ ਲਾਲਚ ਤੋਂ ਜਾਂ ਕਿਸੇ ਪੁਰਸਕਾਰ ਦੀ ਇੱਛਾ ਤੋਂ ਜਾਂ ਕਿਸੇ ਵਾਹ-ਵਾਹ ਦੀ ਇੱਛਾ ਤੋਂ, ਵਡਿਆਈ ਦੀ ਇੱਛਾ ਤੋਂ ਬਗੈਰ ਸੇਵਾ ਕਰਦਾ ਹੈ, ਉਹ ਹੀ ਸਹੀ ਅਰਥਾਂ ਵਿੱਚ ਪ੍ਰਵਾਨ ਗਿਣਿਆ ਜਾਂਦਾ ਹੈ। ਰੱਬ ਦੇ ਘਰ ਵਿੱਚ ਵੀ, ਇਸ ਜਹਾਨ ਵਿੱਚ ਵੀ ਉਸ ਦੀ ਸੋਭਾ ਹੁੰਦੀ ਹੈ ਚਾਰੇ ਪਾਸੇ, ਤੇ ਇਸ ਸੰਸਾਰ ਤੋਂ ਅਜਿਹੇ ਵਿਅਕਤੀ ਜਸ ਖੱਟ ਕੇ ਪ੍ਰਭੂ ਵਿੱਚ ਅਭੇਦ ਹੁੰਦੇ ਨੇ। ਅਜਿਹੇ ਹੀ ਸਨ ਸਾਡੇ ਸਭਨਾਂ ਦੇ ਹਰਮਨ ਪਿਆਰੇ ਭਗਤ ਪੂਰਨ ਸਿੰਘ ਜੀ। ਉਹ ਭਗਤ ਪੂਰਨ ਸਿੰਘ ਜੀ ਦਾ ਜਨਮ ਇੱਕ ਸਹਿਜਧਾਰੀ ਹਿੰਦੂ ਪਰਿਵਾਰ ਵਿੱਚ ਜ਼ਿਲ੍ਹਾ ludhiana ਦੇ ਪਿੰਡ ਰਾਜੇਵਾਲ ਵਿੱਚ ਹੋਇਆ। ਇਹਨਾਂ ਦੇ ਪਿਤਾ ਜੀ ਬਹੁਤ ਵੱਡੇ ਸ਼ਾਹੂਕਾਰ ਸਨ, ਬਹੁਤ ਖੁੱਲ੍ਹਾ ਗੁਜ਼ਾਰਾ ਚੱਲਦਾ ਸੀ, ਬੜੇ ਠਾਠ ਨਾਲ ਜਿਉਂਦੇ ਸਨ ਤੇ ਨਾਲ ਨਾਲ ਉਹਨਾਂ ਦੀ ਵੀ ਪਰਉਪਕਾਰੀ ਬਿਰਤੀ ਸੀ, ਇਹਨਾਂ ਦੇ ਮਾਤਾ ਤੇ ਪਿਤਾ ਦੋਹਾਂ ਦੀ। ਤਾਂ ਹੀ ਤਾਂ ਜਾਗ ਲੱਗਦਾ, ਤਾਂ ਹੀ ਤਾਂ ਪ੍ਰੇਰਨਾ ਮਿਲਦੀ ਹੈ ਘਰ ਤੋਂ ਹੀ। ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਦੀ ਪਰਵਰਿਸ਼ ਵੱਲ ਧਿਆਨ ਦਿੰਦੇ ਨੇ ਤੇ ਉਹਨਾਂ ਨੂੰ ਹਰ ਚੰਗੇ ਕਾਰਜ ਵਿੱਚ ਜਾਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾਂ ਮਸਜਿਦ ਨਾਲ ਲੈ ਕੇ ਜਾਂਦੇ ਨੇ, ਚਰਚ ਵਿੱਚ ਨਾਲ ਲੈ ਕੇ ਜਾਂਦੇ ਨੇ, ਉਹਨਾਂ ਨੂੰ ਉੱਥੇ ਜੋ ਪ੍ਰਵਚਨ ਹੁੰਦੇ ਆ, ਜੋ ਕੀਰਤਨ ਹੁੰਦਾ ਹੈ, ਜੋ ਕਥਾ ਹੁੰਦੀ ਹੈ, ਜਿਹੜੀ ਸੇਵਾ ਹੁੰਦੀ ਹੈ, ਉਹਦੇ ਨਾਲ ਵੀ ਜੋੜਦੇ ਨੇ। ਉਹੀ ਵਿਅਕਤੀ ਅੱਗੇ ਚੱਲ ਕੇ ਸਫਲ ਮਨੁੱਖ ਬਣਦੇ ਨੇ ਅਤੇ ਆਪਣੇ ਨਿੱਜ ਤੋਂ ਉੱਠ ਕੇ ਮਨੁੱਖਤਾ ਦੀ ਸੇਵਾ ਲਈ ਕੁਝ ਨਾ ਕੁਝ ਜ਼ਰੂਰ ਕਰਦੇ ਨੇ, ਕੁਝ ਨਾ ਕੁਝ। ਪਰ ਜੋ ਭਗਤ ਜੀ ਨੇ ਕੀਤਾ, ਉਹਨੂੰ ਤਾਂ ਮੈਂ ਕਿਹਾ ਵੀ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਲਫ਼ਜ਼ਾਂ 'ਚ। ਅਤੇ ਪਿਤਾ ਜੀ ਨੂੰ ਇਹ ਇੱਕ ਲਗਨ ਸੀ, ਇਹਨਾਂ ਨੇ ਵੇਖਿਆ ਬਚਪਨ ਵਿੱਚ ਕਿ ਇਹਨਾਂ ਦੇ ਪਿਤਾ ਜੀ ਨਵੇਂ ਨਵੇਂ ਰੁੱਖ ਲਾਉਂਦੇ ਸਨ, ਜਿਹੜੇ ਪੁਰਾਣੇ ਲੱਗੇ ਬੂਟੇ ਸੀ ਉਹਨਾਂ ਨੂੰ ਪਾਣੀ ਪਾਉਂਦੇ ਸੀ। ਨਿਯਮਿਤ ਰੂਪ ਵਿੱਚ ਆਪਣਾ ਕੰਮਕਾਰ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਦਾ ਇਹ ਨਿੱਤ ਦਾ ਕਰਮ ਸੀ। ਫਿਰ ਡੰਗਰਾਂ ਨੂੰ ਪਾਣੀ ਪਿਆਉਂਦੇ ਸਨ ਅਤੇ ਪੱਠੇ ਪਾ ਦੇਣੇ ਅਤੇ ਰਾਹੀਆਂ ਨੂੰ ਪਿਆ ਲਵਾ ਕੇ ਦਿੱਤਾ ਪਿਆਓ ਤੋਂ ਪਾਣੀ ਪੀਣ ਵਾਸਤੇ, ਅਤੇ ਇਸ ਤਰ੍ਹਾਂ ਉਹ ਪਰਉਪਕਾਰ ਦੇ ਕੰਮ ਕਰਦੇ ਰਹਿੰਦੇ ਸਨ। ਇਸ ਤਰ੍ਹਾਂ ਇਸ ਬਾਲਕ 'ਤੇ ਅਸਰ ਹੋਇਆ ਪਿਤਾ ਦਾ। ਪਿਤਾ ਨੂੰ ਉਹ ਵੇਖਦੇ ਰਹਿੰਦੇ ਸਨ ਅਜਿਹੇ ਕਾਰਜ ਕਰਦੇ ਹੋਏ। ਫਿਰ ਇੱਕ ਬੜੀ ਭਿਆਨਕ ਬਿਮਾਰੀ, ਜਿਹਦਾ ਹੁਣ ਤਾਂ ਇਲਾਜ ਹੈ, ਉਦੋਂ ਕੋਈ ਨਹੀਂ ਸੀ, ਉਦੋਂ ਹਜ਼ਾਰਾਂ ਲੱਖਾਂ ਲੋਕ ਮਰ ਜਾਂਦੇ ਸਨ, ਪਲੇਗ। ਪਲੇਗ ਦੀ ਭਿਆਨਕ ਬਿਮਾਰੀ ਫੈਲੀ, ਨਾਮੁਰਾਦ ਬਿਮਾਰੀ, ਅਤੇ ਲੋਕ ਬਹੁਤ ਉਹਦੀ ਗ੍ਰਿਫਤ 'ਚ ਆ ਗਏ ਅਤੇ ਕਾਲ ਹੀ ਪੈ ਗਿਆ ਸਮਝ ਦੇਸ਼ ਵਿੱਚ, ਕੋਈ ਬਾਹਰ ਨਹੀਂ ਸੀ ਨਿਕਲਦਾ। ਅਜਿਹੇ ਵਿੱਚ ਭਗਤ ਪੂਰਨ ਸਿੰਘ ਜੀ ਦੇ ਸਤਿਕਾਰਯੋਗ ਪਿਤਾ ਨੇ, ਕਿਉਂਕਿ ਸ਼ਾਹੂਕਾਰ ਸਨ, ਉਹਨਾਂ ਨੇ ਗਰੀਬਾਂ ਨੂੰ, ਲੋੜਵੰਦਾਂ ਨੂੰ, ਦੁਖਿਆਰਿਆਂ ਨੂੰ ਰਸਦ ਪਾਣੀ, ਲੰਗਰ ਦੀ ਸੇਵਾ, ਰਸਦ ਜੋ ਚਾਹੀਦੀ ਸੀ ਉਹਨਾਂ ਨੂੰ ਉਹ, ਇਲਾਜ ਕਰਵਾਉਣ ਲਈ ਪੈਸੇ ਦਿਲ ਖੋਲ੍ਹ ਕੇ ਦਿੱਤੇ ਅਤੇ ਬੜੀ ਉਹਨਾਂ ਦੀ ਮਹਿਮਾ ਹੋਈ। ਜਦੋਂ ਫਿਰ ਪਲੇਗ ਖਤਮ ਹੋ ਗਈ, ਪਲੇਗ ਦਾ ਰੋਗ ਖਤਮ ਹੋ ਗਿਆ, ਅਤੇ ਉਸ ਤੋਂ ਬਾਅਦ ਅਚਾਨਕ, ਕਿਉਂਕਿ ਜੋ ਹੁੰਦਾ ਰੱਬ ਦੇ ਭਾਣੇ 'ਚ ਹੁੰਦਾ, ਇਹਨਾਂ ਦੇ ਪਿਤਾ ਨੂੰ ਮੰਦਵਾੜੇ ਦਾ ਸਾਹਮਣਾ ਕਰਨਾ ਪੈ ਗਿਆ, ਵਪਾਰ ਮੰਦਾ ਪੈ ਗਿਆ, ਕਾਰੋਬਾਰ ਮੱਠਾ ਪੈ ਗਿਆ, ਹੌਲੀ ਹੌਲੀ ਘਟਦਾ ਘਟਦਾ ਗਰੀਬੀ ਵੱਲ ਵਧਣ ਲੱਗਾ ਇਹਨਾਂ ਦਾ ਘਰ। ਅਤੇ ਅਜਿਹੇ ਵਿੱਚ ਉਹ ਅਚਾਨਕ ਅਕਾਲ ਚਲਾਣਾ ਕਰ ਗਏ ਇਹਨਾਂ ਦੇ ਪਿਤਾ ਜੀ। ਫਿਰ ਪਹਾੜ ਵਰਗੇ ਦੁੱਖ ਜਿਹੜੇ ਸੀ ਉਹਨਾਂ ਨੇ ਆ ਕੇ ਟੱਬਰ ਨੂੰ ਘੇਰ ਲਿਆ, ਕਿਉਂਕਿ ਆਰਥਿਕ ਹਾਲਤ ਮੰਦੀ ਹੋ ਗਈ। ਅਜਿਹੇ ਵਿੱਚ ਵੀ ਇਹਨਾਂ ਦੀ ਮਾਂ ਨੇ, ਦੇਖੋ ਮਾਤਾ ਪਿਤਾ ਦੋਨਾਂ ਵਿੱਚ ਸਮਾਨ ਗੁਣ ਸਨ, ਸੇਵਾ ਅਤੇ ਸਿਮਰਨ, ਜਿਹੜੇ ਸਿੱਖੀ ਦੇ ਦੋ ਮੁੱਢਲੇ ਅਸੂਲ ਨੇ। ਕਿਉਂਕਿ ਬਾਣੀ 'ਚ ਆਉਂਦਾ ਹੈ, ਭਾਈ ਗੁਰਦਾਸ ਕਹਿੰਦੇ ਨੇ, ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਫਲ ਕਰਨੇ। ਸੇਵਾ ਤੋਂ ਬਿਨਾਂ ਹੱਥ ਪੈਰ ਧ੍ਰਿਗ ਨੇ। ਧ੍ਰਿਗ ਕਹਿੰਦੇ 100 ਵਾਰ ਫਟਕਾਰ ਪਾਈਏ ਤੇ ਇੱਕ ਵਾਰੀ ਧ੍ਰਿਗ ਕਿਹਾ ਕਾਫੀ ਹੈ।
ਇਸ ਦੇਹੀ ਨੂੰ ਸਫਲਾ ਤਾਂ ਹੀ ਬਣਾਇਆ ਜਾ ਸਕਦਾ ਜੇ ਸੇਵਾ ਕਰੀਏ ਤੇ ਸਿਮਰਨ ਕਰੀਏ। ਸਿਮਰਨ ਬਾਅਦ ਚ ਆਉਂਦਾ, ਸੇਵਾ ਪਹਿਲਾਂ ਆਉਂਦੀ ਹੈ। ਤੇ ਮਾਂ ਨੇ ਫਿਰ ਕਿਰਤ ਕਰਨੀ ਸ਼ੁਰੂ ਕਰ ਦਿੱਤੀ ਲੋਕਾਂ ਦੇ ਘਰਾਂ ਵਿੱਚ। ਜਿਹੜੀ ਮਾਂ ਰਾਜ ਕਰਦੀ ਸੀ, ਉਹਨੂੰ ਗੁਜ਼ਾਰਾ ਤੋਰਨ ਲਈ ਲੋਕਾਂ ਦੇ ਘਰਾਂ ਵਿੱਚ ਭਾਂਡੇ ਸਾਫ਼ ਕਰਕੇ, ਹੋਰ ਕੰਮਕਾਰ ਕਰਕੇ, ਕਿਰਤ ਕਰਕੇ, ਸੱਚੀ ਸੁੱਚੀ ਆਪਣੇ ਹੱਥਾਂ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾਉਣਾ ਪਿਆ। ਤੇ ਪਰ ਉਹ ਮਾਂ ਨੂੰ ਇੱਕ ਬਖਸ਼ਿਸ਼ ਕੀਤੀ ਗੁਰੂ ਨੇ ਕਿ ਬੱਚੇ ਨੂੰ ਪੜ੍ਹਾਉਣਾ ਜ਼ਰੂਰ ਹੈ। ਔਖੀ ਹੋ ਕੇ ਚਾਹੇ ਮਾਂ ਨੇ ਪੜ੍ਹਾਇਆ, ਪਰ ਮੈਟ੍ਰਿਕ, ਉਸ ਸਮੇਂ 'ਚ ਮੈਟ੍ਰਿਕ ਬਹੁਤ ਵੱਡਾ ਇੱਕ ਸਮਝ ਮੁਕਾਮ ਹੁੰਦਾ ਸੀ। ਮੈਟ੍ਰਿਕ ਤੱਕ ਇਹਨਾਂ ਨੂੰ ਪੜ੍ਹਾਈ ਕਰਵਾਈ। 10ਵੀਂ ਪਾਸ ਕਰਨ ਤੋਂ ਬਾਅਦ ਇਹ ਫਿਰ ਇਹਨਾਂ ਨੂੰ ਨਾਲ ਮਾਤਾ ਜੀ ਤੇ ਪਿਤਾ ਜੀ, ਮੈਂ ਇੱਥੇ ਜ਼ਿਕਰ ਕਰਾਂ, ਨੇੜੇ ਗੁਰਦੁਆਰਾ ਰੇਰੂ ਸਾਹਿਬ ਉੱਥੇ ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜਿਹੜਾ ਛੋਟੇ ਲਾਲਾਂ ਦੀ ਯਾਦ ਵਿੱਚ ਦਸਮ ਪਾਤਸ਼ਾਹ ਦੇ, ਉੱਥੇ ਅਕਸਰ ਨਾਲ ਲੈ ਕੇ ਜਾਇਆ ਕਰਦੇ ਸਨ। ਮੈਂ ਦੱਸਿਆ ਨਾ ਪ੍ਰਭਾਵ ਪੈਂਦਾ, ਉਹ ਸੰਗਤ ਦਾ ਪ੍ਰਭਾਵ, ਬਾਣੀ ਦਾ ਪ੍ਰਭਾਵ ਇਹਨਾਂ ਦੇ ਮਨ 'ਤੇ ਤਾਂ ਸੀਗਾ, ਉਹਨੂੰ ਇੱਕ ਸਿਰਫ ਹੁਲਾਰਾ ਦੇਣ ਦੀ ਲੋੜ ਸੀ। ਤੇ ਇਹ ਫਿਰ ਵਿੱਚ ਵਿੱਚ ਇਹ ਗੁਰਦੁਆਰਾ ਡੇਰਾ ਸਾਹਿਬ ਲਾਹੌਰ, ਉਹ ਦੇਸ਼ ਇਕੱਠਾ ਹੀ ਸੀ, ਉੱਥੇ ਜਾਣ ਲੱਗ ਪਏ। ਪੰਚਮ ਪਾਤਸ਼ਾਹ ਦਾ ਜਿਹੜਾ ਸਥਾਨ ਹੈ, ਸ਼ਹੀਦੀ ਸਥਾਨ, 1942 ਵਿੱਚ ਇਹ ਗਏ ਤੇ ਉੱਥੇ ਕੁਝ ਸਮਾਂ ਸੇਵਾ ਕਰਨੀ ਹੱਥੀਂ ਤੇ ਫਿਰ ਆ ਜਾਣਾ ਵਾਪਸ। ਫਿਰ ਇੱਕ ਵਾਰ ਜਦੋਂ ਗਏ ਆ ਤੇ ਉੱਥੇ ਇੱਕ ਬੱਚਾ ਸੀ ਲਾਵਾਰਸ, ਲੰਗੜਾ ਲੂਲਾ, ਉਹਨੂੰ ਕੋਈ ਚੜ੍ਹ ਗਿਆ ਉੱਥੇ ਹਨੇਰੇ 'ਚ ਹੀ ਰੱਖ ਗਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਡੇਰਾ ਸਾਹਿਬ ਲਾਹੌਰ ਨੇ, ਦੇਖੋ ਲਾਹੌਰ ਏਡਾ ਵੱਡਾ ਸ਼ਹਿਰ ਹੈ, ਪੰਜਾਬ ਦੀ ਰਾਜਧਾਨੀ ਸੀ, ਬੜੀ ਮੁਨਾਦੀ ਕਰਵਾਈ, ਬੜਾ ਇਸ਼ਤਿਹਾਰਬਾਜ਼ੀ ਕੀਤੀ, ਲੋਕਾਂ ਨੂੰ ਪ੍ਰੇਰਨਾ ਕੀਤੀ, ਅਪੀਲਾਂ ਕੀਤੀਆਂ ਦੀਵਾਨ ਵਿੱਚ ਵੀ ਕੋਈ ਸੰਸਥਾ ਤਾਂ ਨਿਤਰੇ ਅੱਗੇ ਆਵੇ ਇਸ ਬੱਚੇ ਦੀ, ਕਿਉਂਕਿ ਗੁਰਦੁਆਰਾ ਸਾਹਿਬ 'ਚ ਪੂਰੀ ਸੇਵਾ ਸੰਭਾਲ ਨਹੀਂ ਸੀ ਹੋ ਸਕਦੀ, ਇਲਾਜ ਨਹੀਂ ਸੀ ਹੋ ਸਕਦਾ, ਕੋਈ ਬੱਚੇ ਨੂੰ ਅਪਣਾ ਲਵੇ, ਪਰ ਕਿਸੇ ਨੇ ਪੱਲਾ ਨਹੀਂ ਫੜਾਇਆ। ਅਖੀਰ ਨੌਜਵਾਨ ਉਦੋਂ ਤੱਕ ਇਹ ਸਿੰਘ ਸਜ ਚੁੱਕੇ ਸਨ, ਪੂਰਨ ਸਿੰਘ। ਪੂਰਨ ਸਿੰਘ ਨੇ, ਨੌਜਵਾਨ ਪੂਰਨ ਸਿੰਘ ਨੇ ਉਸ ਬੱਚੇ ਨੂੰ ਅਪਣਾ ਲਿਆ ਤੇ ਉਹਦਾ ਨਾਂ ਰੱਖਿਆ ਪਿਆਰਾ। ਬਾਅਦ 'ਚ ਪਿਆਰਾ ਸਿੰਘ ਕਰਕੇ ਮਸ਼ਹੂਰ ਹੋਇਆ। ਅਖੀਰ ਤੱਕ ਉਹਦੀ ਸੇਵਾ ਕੀਤੀ ਭਗਤ ਜੀ ਨੇ ਆਪ ਆਪਣੇ ਪੁੱਤਰਾਂ ਵਾਂਗ। ਇਹੋ ਹੀ ਤਾਂ ਉਹਨਾਂ ਦੀ ਔਲਾਦ ਸੀ, ਨਿਆਸਰੇ, ਨਿਮਾਣੇ, ਨਿਤਾਣੇ, ਦੁਖੀ, ਲਾਚਾਰ, ਗਰੀਬ, ਮਜ਼ਲੂਮ, ਇਹਨਾਂ ਦੇ ਆਸਰੇ ਸਨ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਸੀ ਉਹਨਾਂ 'ਤੇ। ਇਹ ਸਦਗੁਣ ਉਹਨਾਂ ਨੂੰ ਗੁਰੂ ਅਮਰਦਾਸ ਸਾਹਿਬ ਦਾ ਜੀਵਨ ਪੜ੍ਹਨ ਤੋਂ ਬਾਅਦ ਮਿਲੇ, ਉਹਨਾਂ ਦੇ ਜੀਵਨ 'ਚ ਦਾਖਲ ਹੋਏ ਤੇ ਉਹਨਾਂ ਨੇ ਤੋੜ ਨਿਭਾਏ ਇਹ ਜਿਹੜੇ ਚੰਗੇ ਕਾਰਜ ਸਨ।
ਤੇ ਫੇਰ ਹੋ ਗਈ ਦੇਸ਼ ਦੀ ਵੰਡ। ਦੇਖੋ ਕਿੱਡੀ ਵੱਡੀ ਗੱਲ ਹੈ, ਇੱਕ ਇੱਕ ਗੱਲ ਤੇ ਸੀਸ ਝੁਕਦਾ ਹੈ। ਭਗਤ ਜੀ ਹੋਰਨਾਂ ਪਨਾਹਗੀਰਾਂ ਦੇ ਨਾਲ ਨਾਲ ਉਸ ਬਾਲਕ ਪਿਆਰਾ ਸਿੰਘ ਨੂੰ ਆਪਣੀ ਪਿੱਠ ਤੇ ਚੁੱਕ ਕੇ ਇੰਨਾ ਲੰਮਾ ਪੈਂਡਾ ਤੈਅ ਕਰਦੇ ਹੋਏ amritsar ਪਹੁੰਚੇ। ਰਿਫਿਊਜੀ ਕੈਂਪ ਖਾਲਸਾ ਕਾਲਜ amritsar 'ਚ ਲੱਗਾ ਹੋਇਆ ਸੀ। ਉੱਥੇ ਜਦੋਂ ਰਿਫਿਊਜੀਆਂ ਨੂੰ ਉਹਨਾਂ ਨੇ ਵੇਖਿਆ, ਇੱਕ ਪਾਸੇ ਤਾਂ ਉਸ ਬੱਚੇ ਦੀ ਸੰਭਾਲ ਕਰਦੇ, ਦੂਸਰੇ ਪਾਸੇ ਦੇਖਦੇ ਕਿ ਇਹਨਾਂ ਦੇ ਰਾਸ਼ਨ ਦਾ, ਜਿਹੜੇ ਵਿਚਾਰੇ ਪਨਾਹਗੀਰ ਆਏ ਨੇ, ਇਹ ਰੁਲਦੇ ਫਿਰਦੇ ਨੇ, ਇਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਹੱਥੀਂ ਸੇਵਾ ਕਰਨੀ, ਲੰਗਰ ਵਰਤਾਉਣਾ, ਉਹਨਾਂ ਦੇ ਭਾਂਡੇ ਸਾਫ਼ ਕਰਨੇ, ਉਹਨਾਂ ਦੇ ਕੱਪੜਿਆਂ ਵਗੈਰਾ ਦਾ ਪ੍ਰਬੰਧ ਕਰਨਾ, ਦੌੜ ਦੌੜ ਕੇ ਸੇਵਾ ਕਰਨੀ, ਬਹੁਤ ਚਾਅ ਨਾਲ ਸੇਵਾ ਕਰਨੀ। ਚਾਅ ਉਹਨਾਂ ਨੂੰ ਸੇਵਾ ਦਾ ਹਮੇਸ਼ਾ ਰਹਿੰਦਾ ਸੀ। ਉਸ ਤੋਂ ਬਾਅਦ ਉਹ ਕੈਂਪ ਖਤਮ ਹੋ ਗਿਆ। ਅਕਸਰ ਤਾਂ ਸੈਟਲ ਕਰਨਾ ਸੀ ਸਰਕਾਰ ਨੇ ਪਨਾਹਗੀਰਾਂ ਨੂੰ, ਉਹਨਾਂ ਨੂੰ ਸੈਟਲ ਕਰਤਾ ਤੇ ਕੈਂਪ ਬੰਦ ਹੋ ਗਿਆ। ਫਿਰ ਸਮੱਸਿਆ ਆਈ ਕਿ ਇਸ ਬੱਚੇ ਦਾ ਕੀ ਕੀਤਾ ਜਾਵੇ ਤੇ ਆਪ ਕਿੱਥੇ ਬਸੇਰਾ ਕੀਤਾ ਜਾਵੇ। ਫਿਰ ਰੇਲਵੇ ਸਟੇਸ਼ਨ amritsar ਦੀ ਵਲਗਣ 'ਚ ਉਹਨਾਂ ਨੇ ਥੋੜ੍ਹਾ ਸਮਾਂ ਕੱਟਿਆ। ਉਸ ਤੋਂ ਬਾਅਦ ਫਿਰ ਪਿੰਗਲਵਾੜਾ ਹੋਂਦ ਵਿੱਚ ਆਉਂਦਾ ਹੈ। ਇੱਕ ਮੈਂ ਗੱਲ ਦੱਸਦਾ ਕਿ ਭਗਤ ਜੀ ਨੂੰ ਪੜ੍ਹਨ ਲਿਖਣ ਦਾ ਬਹੁਤ ਸ਼ੌਕ ਸੀ। ਇਹ ਚੇਟਕ ਉਹਨਾਂ ਨੂੰ ਲੱਗੀ ਹੋਈ ਸੀ ਕੁਦਰਤ ਵੱਲੋਂ। ਜਦੋਂ ਲਾਹੌਰ ਉਹ ਸਨ ਡੇਰਾ ਸਾਹਿਬ, ਤੇ ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ, ਬਹੁਤ ਸਾਰਾ ਸਾਹਿਤ ਦੁਨੀਆ ਦਾ ਪੜ੍ਹਿਆ ਤੇ ਉਹਨਾਂ ਦੀ ਦ੍ਰਿਸ਼ਟੀ ਜਿਹੜੀ ਸੀ ਹੋਰ ਵਿਸ਼ਾਲ ਹੋ ਗਈ। ਤੇ ਉਹਨਾਂ ਨੇ ਆਪ ਵੀ ਬਹੁਤ ਕੁਝ ਲਿਖਿਆ ਸਾਹਿਤ, ਜਿਹੜਾ ਮਨੁੱਖਤਾ ਲਈ ਚਾਨਣ ਮੁਨਾਰਾ ਹੈ, ਹਮੇਸ਼ਾ ਰਾਹ ਦਸੇਰਾ ਬਣਿਆ ਰਹੇਗਾ ਜੇ ਪੜ੍ਹ ਕੇ ਉਹ 'ਤੇ ਅਮਲ ਕੀਤਾ ਜਾਵੇ। ਬਹੁਤ ਗੱਲਾਂ ਜਿਹੜੀਆਂ ਭਗਤ ਜੀ ਨੇ ਉਦੋਂ ਕਹੀਆਂ ਸਨ, ਅੱਜ ਸੱਚ ਸਾਬਤ ਹੁੰਦੀਆਂ ਨੇ। ਅੱਜ ਮਨੁੱਖਤਾ ਪਛਤਾਉਂਦੀ ਹੈ ਕਿ ਭਗਤ ਜੀ ਦੇ, ਕਾਸ਼ ਕਿ ਭਗਤ ਜੀ ਦੇ ਕਹੇ ਹੋਏ ਤੇ, ਲਿਖੇ ਹੋਏ ਤੇ, ਬੋਲੇ ਹੋਏ ਤੇ ਅਸੀਂ ਅਮਲ ਕਰਦੇ। ਜਿਹੜੀ ਪ੍ਰਦੂਸ਼ਣ ਦੀ ਸਮੱਸਿਆ, ਜਿਹੜੀ ਪਾਣੀ ਦੀ ਬੇਕਦਰੀ ਹੈ, ਜਿਹੜਾ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ, ਜਿਹੜਾ ਰੌਲੇ ਰੱਪੇ ਦਾ ਪ੍ਰਦੂਸ਼ਣ ਹੈ, ਜਿਹੜੀ ਆਵਾਜਾਈ ਦੀ ਸਮੱਸਿਆ, ਜਿਹੜੀ ਵਸੋਂ 'ਤੇ ਕੰਟਰੋਲ ਨਾ ਕਰਨਾ, ਜਿਹੜਾ ਕੁੜੀਆਂ ਨੂੰ ਬਣਦਾ ਮਾਣ ਸਤਿਕਾਰ ਨਾ ਦੇਣਾ, ਜਿਹੜਾ ਖਾਦਾਂ ਦੀ ਵਰਤੋਂ ਕਰਨੀ ਅਤੇ ਕੁਦਰਤੀ ਖੇਤੀ ਨਾ ਕਰਨੀ, ਕੀੜੇ ਮਾਰ ਦਵਾਈਆਂ ਦਾ ਪ੍ਰਯੋਗ ਕਰਨਾ ਅਤੇ ਭਰੂਣ ਹੱਤਿਆ, ਇਹ ਸਾਰੀਆਂ ਚੀਜ਼ਾਂ ਭਗਤ ਜੀ ਨੇ ਉਸ ਵੇਲੇ ਕਹੀਆਂ ਜਦੋਂ ਲੋਕਾਂ ਦੇ ਚਿੱਤ ਚੇਤੇ ਵੀ ਨਹੀਂ ਸਨ, ਕੋਈ ਬੁੱਧੀਜੀਵੀ ਨਹੀਂ ਸੀ ਬੋਲਦਾ ਅਤੇ ਨਾ ਕੋਈ ਲਿਖਦਾ ਸੀ। ਭਗਤ ਜੀ ਦੀ ਦੀਰਘ ਦ੍ਰਿਸ਼ਟੀ ਸੀ, ਉਹਨਾਂ ਨੂੰ ਪਤਾ ਸੀ ਕਿ ਇਹ ਸਮੱਸਿਆਵਾਂ ਮਨੁੱਖਤਾ ਦੇ ਗਲ 'ਚ ਪੈਣੀਆਂ, ਸਾਡੇ ਸਮਾਜ ਦੇ ਗਲੇ ਪੈਣੀਆਂ ਇੱਕ ਮੁਸੀਬਤ ਬਣ ਕੇ, ਤੇ ਉਹ ਸੁਚੇਤ ਕਰਦੇ ਰਹਿੰਦੇ ਸਨ। ਫਿਰ ਉਹਨਾਂ ਨੇ ਬਕਾਇਦਾ ਤੌਰ 'ਤੇ ਜ਼ਮੀਨ ਲੈ ਕੇ amritsar ਸਾਹਿਬ ਵਿੱਚ, ਗੁਰੂ ਕੀ ਨਗਰੀ ਵਿੱਚ ਪਿੰਗਲਵਾੜਾ ਸੰਸਥਾ ਦੀ ਸਥਾਪਨਾ ਕੀਤੀ, ਜਿਹੜੀ ਕਿ ਇਸ ਵੇਲੇ ਵਿਸ਼ਵ ਵਿਆਪੀ ਸੰਸਥਾ ਬਣ ਚੁੱਕੀ ਹੈ ਔਰ ਬਹੁਤ ਵੱਡੀ ਸੇਵਾ ਦਾ ਇਤਿਹਾਸ ਹੈ ਇਸ ਸੰਸਥਾ ਦਾ। ਇੱਕ ਸੰਸਥਾ ਜਿਹੜੀ ਕਿ 5 ਅਪਾਹਜ ਜਾਂ ਨਿਆਸਰੇ ਬੱਚਿਆਂ ਨਾਲ ਸ਼ੁਰੂ ਹੋਈ ਸੀ, ਵਿਅਕਤੀਆਂ ਨਾਲ ਸ਼ੁਰੂ ਹੋਈ ਸੀ, ਇਸ ਵੇਲੇ ਉੱਥੇ ਅਨੇਕਾਂ ਅਜਿਹੇ ਨਿਆਸਰਿਆਂ ਦਾ ਇਲਾਜ ਹੋ ਰਿਹਾ, ਜਿਹੜੇ ਪਾਗਲ ਨੇ, ਜਿਹੜੇ ਮਾਨਸਿਕ ਤੌਰ 'ਤੇ ਠੀਕ ਨਹੀਂ, ਤੰਦਰੁਸਤ ਨਹੀਂ, ਜਿਹੜੇ ਚੱਲ ਫਿਰ ਨਹੀਂ ਸਕਦੇ, ਜਿਹੜੇ ਬੋਲ ਨਹੀਂ ਸਕਦੇ, ਗੂੰਗੇ ਨੇ, ਬੋਲੇ ਨੇ, ਜਿਹਨਾਂ ਨੂੰ ਲੋਕ ਛੱਡ ਜਾਂਦੇ ਆ ਲਾਵਾਰਸ, ਉਹਨਾਂ ਨੂੰ ਚੁੱਕ ਚੁੱਕ ਕੇ ਲਿਆ ਕੇ ਉਸ ਸੰਸਥਾ ਵਿੱਚ ਭਰਤੀ ਕੀਤਾ ਜਾਂਦਾ ਅਤੇ ਉਹਨਾਂ ਦੀ ਜਿਹੜੇ ਪੜ੍ਹ ਸਕਦੇ ਉਹਨਾਂ ਨੂੰ ਪੜ੍ਹਾਇਆ ਵੀ ਜਾਂਦਾ, ਕਿੱਤਾ ਮੁਖੀ ਸਿੱਖਿਆ ਵੀ ਦਿੱਤੀ ਜਾਂਦੀ ਹੈ, ਤਾਂ ਕਿ ਜਿਹੜੇ ਠੀਕ ਨੇ, ਕਈ ਠੀਕ ਵੀ ਹੁੰਦੇ ਆ ਜਿਹੜੇ ਜਿਹਨਾਂ ਨੂੰ ਲੋਕ ਛੱਡ ਜਾਂਦੇ ਆ, ਉਹਨਾਂ ਨੂੰ ਫਿਰ ਪੜ੍ਹਾ ਕੇ ਉਹਨਾਂ ਦੇ ਪੈਰਾਂ ਸਿਰ ਕੀਤਾ ਜਾਂਦਾ ਤਾਂ ਕਿ ਉਹ ਆਪਣੇ ਰੁਜ਼ਗਾਰ 'ਤੇ ਲੱਗਣ। ਜੇ ਭਗਤ ਪੂਰਨ ਸਿੰਘ ਜੀ ਦੀ ਸੇਵਾ ਦੀ ਤੁਲਨਾ, ਮੈਂ ਤੁਲਨਾ ਇਸ ਕਰਕੇ ਕਰ ਰਿਹਾ ਕਿਉਂਕਿ ਸਾਰੀ ਦੁਨੀਆ ਮਦਰ ਟੈਰੇਜ਼ਾ ਦੇ ਗੁਣ ਗਾਉਂਦੀ ਆ, ਜਿਹਨਾਂ ਨੂੰ ਮਦਰ ਟੈਰੇਸਾ ਵੀ ਕਹਿੰਦੇ ਆ। ਅਸਲ 'ਚ ਨਾਂ ਸੀ ਮਦਰ ਟੈਰੇਸਾ। ਉਹਨਾਂ ਨੇ ਕਲਕੱਤਾ ਵਿੱਚ ਬਹੁਤ ਵੱਡਾ ਇਸ ਤਰ੍ਹਾਂ ਦਾ ਅਦਾਰਾ ਖੋਲ੍ਹਿਆ ਹੋਇਆ ਸੀ। ਉਹਨਾਂ ਦੇ ਪਿੱਛੇ ਤਾਂ ਪੌਣੀ ਦੁਨੀਆ ਸੀ, ਕਿਉਂਕਿ ਕ੍ਰਿਸਚੀਅਨਿਟੀ ਹੈ, ਉਹਨਾਂ ਨੂੰ ਬਹੁਤ ਏਡ ਮਿਲਦੀ ਸੀ ਬਾਹਰੋਂ। ਪਰ ਭਗਤ ਪੂਰਨ ਸਿੰਘ ਆਪਣੇ ਬਲਬੂਤੇ 'ਤੇ ਸੇਵਾ ਕਰਦੇ ਸਨ ਔਰ ਉਹਨਾਂ ਦੀ ਸੇਵਾ ਦੇ ਮੁਕਾਬਲੇ ਮੈਂ ਛੁਟਿਆਉਂਦਾ ਨਹੀਂ, ਸੇਵਾ ਉਹ ਵੀ ਬਹੁਤ ਮਹਾਨ ਹੈ, ਪਰ ਅਗਰ ਸਾਧਨ ਦੇਖੇ ਜਾਣ ਤਾਂ ਭਗਤ ਪੂਰਨ ਸਿੰਘ ਕੋਲ ਸਾਧਨ ਹੀ ਨਹੀਂ ਸਨ। ਬਿਨਾਂ ਸਾਧਨਾਂ ਤੋਂ ਆਪਣੇ ਦਮ 'ਤੇ, ਆਪਣੇ ਬਲਬੂਤੇ 'ਤੇ ਸੇਵਾ ਕਰਨੀ ਅਤੇ ਏਡੀ ਮਹਾਨ ਸੇਵਾ ਕਰਨੀ, ਇਹ ਬਹੁਤ ਹੀ ਕਠਿਨ ਕਾਰਜ ਸੀ ਜਿਹਨਾਂ ਨੂੰ ਉਹਨਾਂ ਨੇ ਸੱਚ ਕਰ ਵਿਖਾਇਆ। ਤਾਂ ਹੀ ਤਾਂ ਕੁੱਲ ਦੁਨੀਆ ਮੰਨਦੀ ਹੈ, ਐਵੇਂ ਹੀ ਦੁਨੀਆ ਪੂਜਦੀ ਬਾਬਾ ਤੇਰੀ ਤਸਵੀਰ ਨੂੰ। ਅਤੇ ਭਗਤ ਪੂਰਨ ਸਿੰਘ ਨੇ ਵੱਡਾ ਅਦਾਰਾ ਖੜ੍ਹਾ ਕਰ ਦਿੱਤਾ, ਬਕਾਇਦਾ ਲੰਗਰ ਉੱਥੇ, ਫਿਰ ਬਾਹਰੋਂ ਦਾਨ ਵੀ ਆਉਣ ਲੱਗ ਪਿਆ ਸੰਗਤਾਂ ਵੱਲੋਂ। ਜਦੋਂ ਜਸ ਫੈਲਿਆ, ਪਤਾ ਲੱਗਾ ਕਿ ਸਹੀ ਕਾਰਜ ਕਰਦੇ ਨੇ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ, ਉਹ ਕਿਸੇ ਤੋਂ ਮੰਗਦੇ ਨਹੀਂ ਸਨ। ਇੱਕ ਵੱਡੀ ਉਹਨਾਂ ਦਾ ਜਿਹੜੀ ਸਿਫਤ ਸੀ ਉਹ ਇਹ ਸੀ, ਗੁਣ ਉਹਨਾਂ ਦਾ ਇਹ ਸੀ ਕਿ ਉਹ ਕਦੀ ਵੀ ਕਿਸੇ ਨੂੰ ਅਪੀਲ ਨਹੀਂ ਸੀ ਕਰਦੇ ਕਿ ਮੈਨੂੰ, ਮੈਂ ਉਹਨਾਂ ਦੇ ਦਰਸ਼ਨ ਕੀਤੇ ਆ ਇਹਨਾਂ ਨੇਤਰਾਂ ਨਾਲ, ਮੈਂ ਆਪਣੇ ਨੇਤਰਾਂ ਨੂੰ ਧੰਨਤਾਯੋਗ ਸਮਝਦਾ ਕਿ ਜਿਹਨਾਂ ਉਹਨਾਂ ਨੇ ਦਰਸ਼ਨ ਕੀਤੇ ਆ। ਸ਼੍ਰੀ ਦਰਬਾਰ ਸਾਹਿਬ ਜਦੋਂ ਜਾਂਦੇ ਸੀ ਨਾ ਅਸੀਂ, ਤੇ ਬਾਹਰ ਉਹ ਇੱਕ ਚਾਦਰ ਵਿਛਾ ਕੇ ਜਾਂ ਖੇਸ ਵਿਛਾ ਕੇ ਉੱਤੇ ਬੈਠੇ ਹੁੰਦੇ ਸਨ। ਹੁਣ ਤੁਹਾਨੂੰ ਉਹਨਾਂ ਦੀ ਥੋੜ੍ਹੀ ਜਿਹੀ ਦੀਦ ਕਰਾਵਾਂ। ਉੱਚਾ ਲੰਮਾ ਕੱਦ ਸਰੂ ਵਰਗਾ, ਇਕਹਿਰਾ ਸਰੀਰ, ਸਿਰ 'ਤੇ ਸੀਸ ਉੱਤੇ ਚਿੱਟਾ ਦਸਤਾਰ ਟਾਈਪ ਕੱਪੜਾ ਲਪੇਟਿਆ ਹੋਣਾ, ਯਾਨੀ ਪੱਗ ਕਹਿ ਲਓ, ਗੋਲ ਸੰਤ ਰੂਪੀ, ਕਿਉਂਕਿ ਭੇਖ ਦੇ ਵਿੱਚ ਨਹੀਂ ਸਨ ਵਿਸ਼ਵਾਸ ਕਰਦੇ, ਉਹ ਕੰਮ ਵਿੱਚ ਯਕੀਨ ਰੱਖਦੇ ਸਨ। ਅਤੇ ਗਲ ਵਿੱਚ ਚਿੱਟਾ ਕੁੜਤਾ, ਪਜਾਮਾ ਨਹੀਂ ਸੀ ਪਾਉਂਦੇ, ਉੱਪਰ ਦੀ ਗਾਤਰਾ, ਐਨਕਾਂ ਲੱਗੀਆਂ ਹੋਈਆਂ, ਪ੍ਰਕਾਸ਼ ਦਾੜ੍ਹਾ, ਅਤੇ ਇਹ ਸਨ ਭਗਤ ਪੂਰਨ ਸਿੰਘ ਜੀ। ਮੂਹਰੇ ਟਰੈਕਟ ਉਹਨਾਂ ਦੇ ਛੋਟੇ ਛੋਟੇ ਛਾਪੇ ਹੋਏ, ਜਿਵੇਂ ਰੁੱਖਾਂ ਦੀ ਸੰਭਾਲ, ਪਾਣੀ ਦੀ ਸੰਭਾਲ, ਵਾਤਾਵਰਨ ਦੀ ਸੰਭਾਲ, ਬੱਚਿਆਂ ਨੂੰ ਨੈਤਿਕ ਸਿੱਖਿਆ ਦੇਣੀ, ਇਹਦੇ ਬਾਰੇ ਜਿੰਨੀਆਂ ਵੀ ਸਮਾਜਿਕ ਗੱਲਾਂ ਸਨ, ਆਰਥਿਕ ਗੱਲਾਂ ਸਨ, ਰਾਜਨੀਤਿਕ ਗੱਲਾਂ ਸਨ, ਉਹ ਬੁਰਾਈਆਂ ਸਨ, ਉਹਨਾਂ ਸਾਰਿਆਂ ਨੂੰ ਦੂਰ ਕਰਨ ਲਈ ਉਹਨਾਂ ਨੇ ਸਾਹਿਤ ਰਚਿਆ। ਔਰ ਉਹ ਵੱਡੀ ਗੱਲ ਕਿ ਫ੍ਰੀ, ਜਿਹੜਾ ਮਰਜ਼ੀ, ਉਹ ਟਰੈਕਟ ਪਏ ਹੁੰਦੇ ਸਨ ਅਤੇ ਇੱਕ ਬਾਟਾ ਪਿਆ ਹੁੰਦਾ ਸੀ, ਭਗਤ ਪੂਰਨ ਸਿੰਘ ਦਾ ਬਾਟਾ, ਉਹਦੇ ਵਿੱਚ ਕੋਈ 100 ਪਾ ਜਾਏ, ਕੋਈ 1000 ਪਾ ਜਾਏ, ਕੋਈ 1 ਰੁਪਈਆ ਪਾ ਜਾਏ, ਉਹ ਕਦੇ ਅੱਖ ਭਰ ਕੇ ਵੀ ਵੇਖਦੇ ਨਹੀਂ ਸਨ। ਅਤੇ ਜਿੰਨਾ ਹੁੰਦਾ ਸੀ ਸ਼ਾਮ ਨੂੰ ਉਹ ਲੈ ਕੇ waheguru ਦਾ ਸ਼ੁਕਰਾਨਾ ਕਰਕੇ ਪਿੰਗਲਵਾੜਾ ਚਲੇ ਜਾਂਦੇ ਸਨ। ਇਸ ਤਰ੍ਹਾਂ ਉਹਨਾਂ ਨੇ ਸੰਸਥਾ ਚਲਾਈ, ਜਿਹੜੀ ਅੱਜ ਇੱਕ ਬਹੁਤ ਵੱਡਾ ਬ੍ਰਿਛ ਬਣ ਕੇ ਸਾਹਮਣੇ ਆਈ ਹੈ। ਇੱਕ ਹੋਰ ਸਾਧਨ ਸੀ ਉਹਨਾਂ ਕੋਲ, ਉਹਨਾਂ ਦੇ ਨਿਸ਼ਕਾਮ ਸੇਵਕ ਜਿਹੜੇ ਸੀ ਉਹ ਬੱਸਾਂ ਵਿੱਚ, ਗੱਡੀਆਂ ਵਿੱਚ ਉਹਨਾਂ ਕੋਲ ਡੱਬੇ ਹੁੰਦੇ ਸੀ, ਸੀਲਬੰਦ, ਸੀਲਬੰਦ ਡੱਬੇ ਹੁੰਦੇ ਸੀ, ਵਿੱਚ ਉਹਦੇ ਜਗ੍ਹਾ ਬਣੀ ਹੁੰਦੀ ਸੀ, ਕੋਈ ਉਹ 'ਚ ਰੁਪਈਆ ਪਾ ਦੇਵੇ, ਕੋਈ ਆਨਾ ਪਾ ਦੇਵੇ, ਕੋਈ 10 ਰੁਪਈਏ ਪਾ ਦੇਵੇ, 100 ਰੁਪਈਏ, ਉਹਦੀ ਮਰਜ਼ੀ ਹੈ। ਉਹ ਸੇਵਾ ਕਰਦੇ ਸਨ ਅਤੇ ਉਹ ਸਾਰੀ ਭਗਤ ਜੀ ਕੋਲ ਮਾਇਆ ਜਾਂਦੀ ਸੀ, ਉਹ ਵੀ ਉਹਨਾਂ ਕੋਲ ਪਹੁੰਚਦੀ ਸੀ। ਇਸ ਤਰ੍ਹਾਂ ਲੋਕ ਮਾਇਆ ਸਕਾਰਤ ਕਰਦੇ ਸਨ ਉਹਨਾਂ ਨੂੰ ਦੇ ਕੇ। ਉਹ ਵਡਭਾਗਾ ਸਮਝਦੇ ਸਨ ਆਪਣੇ ਆਪ ਨੂੰ ਲੋਕ, ਇਹ ਸਹੀ ਅਰਥਾਂ ਵਿੱਚ ਇਹ ਸੇਵਾ ਹਿੱਤ ਲੱਗ। ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਉਹਨਾਂ ਦਾ ਜਸ ਜਦੋਂ ਫੈਲਿਆ ਕੁੱਲ ਦੁਨੀਆ ਵਿੱਚ, ਕੁੱਲ ਦੁਨੀਆ ਵਿੱਚ ਉਹਨਾਂ ਦਾ ਜਸ ਫੈਲਿਆ, ਕੁੱਲ ਦੁਨੀਆ ਉਹਨਾਂ ਨੂੰ ਮੰਨਦੀ ਸੀ, ਪੂਜਦੀ ਸੀ, ਪੂਜਨੀਕ ਸਨ, ਬੰਦਗੀ ਵਾਲੇ ਸਨ, ਪੂਜਨੀਕ ਸਨ, ਸੇਵਾ ਅਤੇ ਸਿਮਰਨ ਦੇ ਸਾਕਾਰ ਮੂਰਤ ਸਨ ਭਗਤ ਪੂਰਨ ਸਿੰਘ ਜੀ। ਉਹਨਾਂ ਦੀਆਂ ਸੇਵਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਖੈਰ ਉਹਨਾਂ ਲਈ ਤਾਂ ਬਹੁਤ ਮਾਮੂਲੀ ਹੈ, ਪਰ ਭਾਰਤ ਸਰਕਾਰ ਨੇ ਆਪਣਾ ਚਲੋ ਇਹ ਫਰਜ਼ ਸਮਝਿਆ ਅਤੇ 1979 ਵਿੱਚ, 1979 ਵਿੱਚ, 1979 ਵਿੱਚ ਉਹਨਾਂ ਨੂੰ ਪਦਮ ਸ਼੍ਰੀ ਪੁਰਸਕਾਰ ਦੇ ਕੇ ਨਵਾਜ਼ਿਆ ਗਿਆ। ਮੈਂ ਸਮਝਦਾ ਪੁਰਸਕਾਰ ਦੀ ਇਹ ਮਹਿਮਾ ਸੀ ਕਿ ਜਿਹੜਾ ਉਹਨਾਂ ਨੂੰ ਦਿੱਤਾ ਗਿਆ। ਵੈਸੇ ਤਾਂ ਭਾਰਤ ਰਤਨ ਮਿਲਣਾ ਚਾਹੀਦਾ ਸੀ। ਉਸ ਤੋਂ ਬਾਅਦ ਉਹਨਾਂ 'ਚ ਸਿੱਖੀ ਦਾ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਜਦੋਂ ਹਰਿਮੰਦਰ ਸਾਹਿਬ 'ਤੇ 1984 ਵਿੱਚ ਆਪਰੇਸ਼ਨ ਬਲੂ ਸਟਾਰ ਹੋਇਆ ਤੇ ਸਭ ਤੋਂ ਪਹਿਲਾਂ ਦੇਖੋ ਕਿੱਡੀ ਤਿਆਗ ਦੀ ਭਾਵਨਾ ਸੀ ਉਹਨਾਂ ਵਿੱਚ, ਕਿ ਮਾਨਾਂ ਸਨਮਾਨਾਂ ਦੇ ਪਿੱਛੇ ਤਾਂ ਉਹ ਪੈਂਦੇ ਹੀ ਨਹੀਂ ਸਨ, ਉਹ ਤਾਂ ਸੇਵਾ ਹੀ ਕਰਨੀ ਜਾਣਦੇ ਸਨ। ਸੇਵਾ ਹੀ ਉਹਨਾਂ ਦਾ ਜੀਵਨ ਸੀ, ਸੇਵਾ ਹੀ ਉਹਨਾਂ ਦੀ ਬੰਦਗੀ ਸੀ, ਸੇਵਾ ਹੀ ਉਹਨਾਂ ਦੀ ਤਪੱਸਿਆ ਸੀ, ਸੇਵਾ ਹੀ ਉਹਨਾਂ ਦੀ ਅਰਾਧਨਾ ਸੀ। ਸੇਵਾ ਦੇ ਲੇਖੇ ਸਾਰੀ ਜ਼ਿੰਦਗੀ ਲਾਈ ਉਹਨਾਂ ਨੇ ਅਤੇ ਉਹਨਾਂ ਨੇ ਉਹ ਪੁਰਸਕਾਰ ਮੋੜ ਦਿੱਤਾ ਭਾਰਤ ਸਰਕਾਰ ਨੂੰ ਰੋਸ ਵਜੋਂ। ਸਭ ਤੋਂ ਪਹਿਲਾਂ ਭਗਤ ਪੂਰਨ ਸਿੰਘ ਜੀ ਨੇ ਮੋੜਿਆ, ਮੈਨੂੰ ਯਾਦ ਹੈ। ਫਿਰ ਖੁਸ਼ਵੰਤ ਸਿੰਘ ਮਹਾਨ ਪੱਤਰਕਾਰ ਇਸ ਦੇਸ਼ ਦੇ, ਉਹਨਾਂ ਨੇ ਮੋੜਿਆ ਕੌਮਾਂਤਰੀ ਪ੍ਰਸਿੱਧੀ ਦੇ। ਫਿਰ ਡਾਕਟਰ ਸਾਧੂ ਸਿੰਘ ਹਮਦਰਦ ਨੇ ਮੋੜਿਆ। ਇਸ ਤਰ੍ਹਾਂ ਕਈਆਂ ਲੋਕਾਂ ਨੇ ਮੋੜੇ, ਉਹ ਕਈਆਂ ਜਰਨੈਲਾਂ ਨੇ ਮੋੜਿਆ ਆਰਮੀ ਦੇ ਜਿਹੜੇ ਸਨ। ਅਤੇ ਭਗਤ ਜੀ ਨੇ ਇਹ ਇਸ ਤਰ੍ਹਾਂ ਆਪਣੇ ਰੋਸ ਦਾ ਪ੍ਰਗਟਾਵਾ ਕੀਤਾ ਕਿ ਗਲਤ ਕਾਰਵਾਈ ਕੀਤੀ ਗਈ ਹੈ, ਬਹੁਤ ਅਣਮਨੁੱਖੀ ਕਾਰਾ ਕੀਤਾ ਗਿਆ। ਉਹਨਾਂ ਦਾ ਸਤਿਕਾਰ ਸਿੱਖ ਹਿਰਦਿਆਂ ਵਿੱਚ ਹੋਰ ਵੀ ਵਧਿਆ। ਆਪਣੇ ਜਿਉਂਦੇ ਜੀ ਭਗਤ ਪੂਰਨ ਸਿੰਘ ਜੀ ਨੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਬੀਬੀ ਡਾਕਟਰ ਇੰਦਰਜੀਤ ਕੌਰ ਜੀ MBBS Sangrur ਵਾਲੇ, ਜਿਹੜੇ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਵੀ ਬਹੁਤ ਨਜ਼ਦੀਕੀ ਸਨ ਤੇ ਉਹਨਾਂ ਦੀ ਜ਼ਿੰਦਗੀ ਵੀ ਸੇਵਾ ਸਿਮਰਨ ਵਾਲੀ ਸੀ। ਉਹਨਾਂ ਨੂੰ ਸਹੀ ਜਾਣ ਕੇ ਆਪਣਾ ਜਾਨਸ਼ੀਨ ਨਿਯੁਕਤ ਕਰ ਦਿੱਤਾ ਸੀ। ਉਹਨਾਂ ਨੇ ਐਲਾਨ ਕਰ ਦਿੱਤਾ ਸੀ ਕਿ ਮੇਰੇ ਤੋਂ ਬਾਅਦ ਇਹ ਸੇਵਾ ਸੰਭਾਲਣਗੇ। ਤੋ ਲਿਹਾਜ਼ਾ 1992 ਵਿੱਚ ਜਦੋਂ ਭਗਤ ਪੂਰਨ ਸਿੰਘ ਜੀ ਇਹ ਸਰੀਰਕ ਚੋਲਾ ਛੱਡ ਕੇ ਪਰਮਾਤਮਾ ਵਿੱਚ ਲੀਨ ਹੋਏ, ਉਦੋਂ ਫਿਰ ਬਕਾਇਦਾ ਤੌਰ 'ਤੇ ਜਿਹੜਾ ਸੀ ਚਾਰਜ ਇਸ ਅਦਾਰੇ ਦਾ ਡਾਕਟਰ ਬੀਬੀ ਇੰਦਰਜੀਤ ਕੌਰ ਨੇ ਸੰਭਾਲ ਲਿਆ। ਹੁਣ ਅਦਾਰਾ ਇੰਨੀ ਤਰੱਕੀ ਕਰ ਚੁੱਕਾ ਹੈ ਕਿ ਇਸ ਅਦਾਰੇ ਨੇ ਹਰ ਖੇਤਰ ਵਿੱਚ, ਪੜ੍ਹਾਈ ਦੇ ਖੇਤਰ ਵਿੱਚ, ਡਾਕਟਰੀ ਇਲਾਜ ਦੇ ਖੇਤਰ ਵਿੱਚ, ਕੁਦਰਤੀ ਖੇਤੀ ਨੂੰ ਬੜ੍ਹਾਵਾ ਦੇਣ ਦੇ ਖੇਤਰ ਵਿੱਚ ਅਤੇ ਸਪੋਰਟਸ ਦੇ ਖੇਤਰ ਵਿੱਚ। ਮੈਂ ਦੱਸਾਂ ਕਿ ਪਿੱਛੇ ਜਿਹੇ ਜਿਹੜੀਆਂ ਸਪੈਸ਼ਲ ਓਲੰਪਿਕਸ ਹੋਈਆਂ ਨੇ, ਆਹ ਪਿੱਛੇ ਜਿਹੇ ਹੋਈਆਂ, ਉਹਦੇ ਵਿੱਚ ਇਸ ਅਦਾਰੇ ਦੇ 4 ਬੱਚਿਆਂ ਨੇ ਗੋਲਡ ਮੈਡਲ ਹਾਸਲ ਕੀਤੇ ਨੇ। ਜਰਮਨ 'ਚ ਹੋਈਆਂ ਨੇ ਉਹ ਸਪੈਸ਼ਲ ਓਲੰਪਿਕਸ ਖੇਡਾਂ, ਉਹਦੇ ਵਿੱਚ ਕਿੱਡੀ ਮਾਣ ਵਾਲੀ ਗੱਲ ਹੈ। ਫਿਰ ਓਨਟਾਰੀਓ ਦੀ ਇੱਕ ਸੰਸਥਾ ਦੀ ਮਦਦ ਨਾਲ ਇੱਕ ਸਕੂਲ ਖੋਲ੍ਹਿਆ ਗਿਆ, the school for deaf and dumb, ਗੂੰਗੇ ਬੋਲਿਆਂ ਲਈ। ਉਹਦੇ ਬੱਚੇ ਬੜੇ ਹੋਣਹਾਰ ਨਿਕਲੇ ਨੇ। ਉਹ ਵੀ ਬਹੁਤ ਸਾਰੀਆਂ ਸੰਸਥਾਵਾਂ ਪਿੰਗਲਵਾੜੇ ਨੇ ਇੱਕ ਸਭ ਤੋਂ ਵੱਡੀ ਜਿਹੜੀ ਦੇਣ ਦਿੱਤੀ ਆ ਭਗਤ ਪੂਰਨ ਸਿੰਘ ਜੀ ਇੱਛਾ ਦੇ ਮੁਤਾਬਕ, ਉਹਨਾਂ ਦੀ ਇੱਛਾ ਨੂੰ ਅਮਲੀ ਰੂਪ ਦਿੱਤਾ ਹੈ ਕਿ ਹੁਣ ਇਹਦੀ ਇੱਕ ਨਵੀਂ ਇਮਾਰਤ ਬਣੀ ਆ ਮਾਨਾਂਵਾਲਾ, ਜਲੰਧਰ amritsar GT road 'ਤੇ। ਉੱਥੇ ਬਹੁਤ ਸੁੰਦਰ ਇਮਾਰਤ ਹੈ। ਉੱਥੇ ਕੁਦਰਤੀ ਖੇਤੀ ਹੁੰਦੀ ਹੈ, ਔਰਗੈਨਿਕ ਖੇਤੀ, ਬਿਨਾਂ ਜਿਹੜੇ ਲੋਕ ਉੱਥੋਂ ਕੋਈ ਚੀਜ਼ਾਂ ਲੈਣਾ ਚਾਹਣ ਉਹ ਲੈ ਵੀ ਸਕਦੇ ਨੇ। ਹੋਰ ਵੀ ਚੀਜ਼ਾਂ ਕੁਦਰਤੀ ਮਿਲਦੀਆਂ ਨੇ, ਅਸਲੀ ਚੀਜ਼ਾਂ ਜਿਹੜੀਆਂ ਸ਼ੁੱਧ, ਅਤੇ ਉੱਥੋਂ ਜੇ ਕਣਕ ਦਾ ਬੀਜ ਲੈਣਾ ਕਿਸੇ ਨੇ ਉਹ ਵੀ ਮਿਲਦਾ, ਹਰ ਚੀਜ਼ ਮਿਲਦੀ ਹੈ ਅਤੇ ਉਹ ਵੀ ਚੱਲ ਰਿਹਾ। ਕੁਦਰਤੀ ਖੇਤੀ ਨੂੰ ਉਤਸ਼ਾਹਿਤ ਕਰਨ ਲਈ ਸਮੇਂ-ਸਮੇਂ 'ਤੇ ਵੱਖ-ਵੱਖ ਥਾਈਂ ਸੈਮੀਨਾਰ ਕੀਤੇ ਜਾਂਦੇ, ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ। ਹੁਣ ਵੀ 3, 4 ਅਤੇ 5 ਤਰੀਕ ਨੂੰ ਭਗਤ ਪੂਰਨ ਸਿੰਘ ਜੀ ਦੀ ਬਰਸੀ ਮਨਾਈ ਜਾ ਰਹੀ ਹੈ ਔਰ ਸਮਾਗਮ ਵੱਡੇ ਹੋ ਰਹੇ ਆ। ਅਤੇ ਭਗਤ ਪੂਰਨ ਸਿੰਘ ਜੀ ਦੀ ਇਸ ਤਰ੍ਹਾਂ ਦੇਣ ਨੂੰ ਨਮਸਕਾਰ ਅਤੇ ਸਜਦਾ ਕਰਨਾ ਬਣਦਾ। ਬੀਬੀ ਇੰਦਰਜੀਤ ਕੌਰ ਨੇ ਸੰਸਥਾ ਦਾ ਪਸਾਰ ਕਰਦੇ ਹੋਏ amritsar ਵਾਲਾ ਤਾਂ ਸਥਾਨ ਹੈ ਹੀ, ਅਦਾਰਾ ਚੱਲਦਾ ਹੀ ਹੈ, ਮਾਨਾਂਵਾਲਾ, ਜਲੰਧਰ, ਸੰਗਰੂਰ ਅਤੇ ਸ਼੍ਰੀ ਗੋਇੰਦਵਾਲ ਸਾਹਿਬ, ਉੱਥੇ ਵੀ ਪਿੰਗਲਵਾੜੇ ਦੇ ਅਦਾਰੇ ਕਾਇਮ ਕੀਤੇ ਨੇ ਜਿਹੜੇ ਸੇਵਾ ਕਰ ਰਹੇ ਨੇ। ਅਤੇ ਅੰਤ ਵਿੱਚ ਮੈਂ ਭਗਤ ਪੂਰਨ ਸਿੰਘ ਜੀ ਦੀ ਇੱਕ ਰਚਨਾ, ਉਹਨਾਂ ਦੀ ਜਿਹੜੀ ਟੂਕ ਹੈ ਇੱਕ, ਉਹਨਾਂ ਦੀ ਇੱਕ ਲਿਖਤ ਹੈ, ਉਹਦੇ ਵਿੱਚੋਂ ਇਹਨਾਂ ਸਤਰਾਂ ਦੇ ਨਾਲ ਇਸ ਐਪੀਸੋਡ ਨੂੰ ਸਮਾਪਤ ਕਰਦਾ ਹਾਂ। ਉਹ ਕਹਿੰਦੇ ਕਿ ਕਿਸ਼ਤੀ ਸਦਾ ਆਪਣੇ ਢਿੱਡ ਦੇ ਭਾਰ ਨਾਲ ਹੀ ਡੁੱਬਦੀ ਹੈ। ਜਦੋਂ ਕਿਸੇ ਦੇਸ਼ ਦੇ ਰਾਜਨੀਤਿਕ ਆਗੂ ਅਤੇ ਦੇਸ਼ ਦੇ ਚਲਾਉਣ ਵਾਲੇ ਇਮਾਨਦਾਰੀ ਦਾ ਪੱਲਾ ਛੱਡ ਦੇਣ, ਭ੍ਰਿਸ਼ਟ ਹੋ ਜਾਣ, ਉਦੋਂ ਉਸ ਦੇਸ਼ ਵਿੱਚ ਨੈਤਿਕ ਕਦਰਾਂ ਕੀਮਤਾਂ ਦਾ ਘਾਣ ਹੋਣਾ ਤੇ ਮਨੁੱਖਤਾ ਦਾ ਨਿਘਾਰ ਵੱਲ ਜਾਣਾ ਕੁਦਰਤੀ ਵਰਤਾਰਾ ਹੈ। ਇਸ ਵਰਤਾਰੇ ਤੋਂ ਬਚਣ ਦੀ ਲੋੜ ਹੈ, ਸਹੀ ਸੋਚ ਅਪਣਾਉਣ ਦੀ ਲੋੜ ਹੈ ਮਨੁੱਖਤਾ ਦੀ ਸੇਵਾ ਲਈ। ਆਪਾਂ ਅੱਜ ਇਸ ਐਪੀਸੋਡ ਨੂੰ ਵੇਖਣ ਤੋਂ ਬਾਅਦ ਪ੍ਰਣ ਕਰੀਏ ਕਿ ਜੋ ਵੀ ਤਿਲ ਫੁੱਲ, ਵੈਸੇ ਤਾਂ ਦਸਵੰਧ ਗੁਰੂ ਸਾਹਿਬ ਨੇ ਕਿਹਾ ਹੋਇਆ ਦਸਵਾਂ ਹਿੱਸਾ ਆਪਣੀ ਹੱਕ ਹਲਾਲ ਦੀ ਕਮਾਈ ਦਾ, ਪਰ ਜਿੰਨਾ ਵੀ ਆਪਾਂ ਕਰ ਸਕੀਏ, ਘੱਟੋ ਘੱਟ ਇਸ ਅਦਾਰੇ ਨੂੰ ਜਿਹੜਾ ਨਿਸ਼ਕਾਮ ਤੌਰ 'ਤੇ ਸੇਵਾ ਕਰ ਰਿਹਾ, ਉਹ ਜ਼ਰੂਰ ਆਪਣਾ ਯੋਗਦਾਨ ਦਈਏ ਤਾਂ ਕਿ ਇਹ ਅਦਾਰਾ ਇਸੇ ਤਰ੍ਹਾਂ ਮਨੁੱਖਤਾ ਦੀ ਸੇਵਾ ਕਰਦਾ ਰਹੇ। ਸੇਵਕ ਕੋ ਸੇਵਾ ਬਣਾਈ, ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ। ਜਿਹੜੇ ਸੇਵਕ ਨੇ ਉਹ ਸੇਵਾ ਕਰਦੇ ਨੇ। ਧੰਨ ਧੰਨ ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਹੇ ਸੁਆਉ, ਜਨ ਕੈ ਸੰਗ ਚਿਤ ਆਵੇ ਨਾਉ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਤਿਨ ਧੰਨ ਜਣੇ ਦੀ ਮਾਉ ਆਏ ਸਫਲ ਸੇ। ਅਜਿਹੇ ਵਿਅਕਤੀ ਦਾ ਆਉਣਾ ਧੰਨਤਾ ਯੋਗ ਹੈ। ਅੰਤ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਹੋਇਆ ਮੈਂ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਦਾ ਹਾਂ। ਐਪੀਸੋਡ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।